ਲਓ ਵੀ ਦੋਸਤੋ, ਇਹ ਨਗਰ ਅੱਪਰਾ ਰੋਡ ਤੇ ਪਿੰਡ ਖਾਨਪੁਰ ਦੇ ਕੋਲ ਜਿਹੜਾ ਪੁਲ ਸੀ, ਉਹ ਜਿੱਦਾਂ ਸੜਕ ਡਬਲ ਸੀ, ਪਰ ਪੁਲ ਜਿਹੜਾ ਇਹ ਸਿੰਗਲ ਸੀਗਾ, ਜਿਹਦੇ ਕਰਕੇ ਬਹੁਤ ਇੱਥੇ ਹਾਦਸੇ ਵੀ ਹੁੰਦੇ ਰਹਿੰਦੇ ਸੀ। ਕਈਆਂ ਦੀਆਂ ਜਾਨਾਂ ਵੀ ਗਈਆਂ, ਕਈਆਂ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ, ਤੰਗੀ ਝੱਲੀ। ਤੇ ਇਹ ਸਰਕਾਰ ਨੇ ਬੜਾ ਵਧੀਆ ਕੰਮ ਜਿਹੜਾ ਇਹ ਸ਼ੁਰੂ ਕੀਤਾ ਤੇ ਬੜੀ ਤੇਜ਼ੀ ਨਾਲ ਕੰਮ ਚੱਲ ਰਿਹਾ। ਤੇ ਪੁੱਛਦੇ ਇਹਨਾਂ ਨੂੰ ਕਿ ਕਦੋਂ ਕੁ ਤੱਕ ਇਹ ਮੁਕੰਮਲ ਹੋਣਾ। ਦੇਖਿਆ, ਕੁਛ ਕੁ ਦਿਨਾਂ ਦੇ ਵਿੱਚ ਇਹਨਾਂ ਨੇ ਕਾਫੀ ਖਿੱਚ ਦਿੱਤਾ ਕੰਮ ਨਾ। ਕਿੱਦਾਂ ਹਾਲ ਜੀ? ਬੜੀ ਤੇਜ਼ੀ ਨਾਲ ਕਰਦੇ ਕੰਮ, ਹੈ? ਹੈਂ? ਕਦੋਂ ਤੱਕ ਪੂਰਾ ਹੋਣਾ ਇਹ? ਹੈਂ? 15-20 ਦਿਨ? इतने दिन में हो जाएगा? जितना ये आपने इतना चौड़ा बनेगा अभी? डबल हो गया ना, पहले सिंगल था। ਠੀਕ ਠੀਕ। ਲਓ ਜੀ, ਇਹ ਬੜੀ ਖੁਸ਼ੀ ਵਾਲੀ ਖਬਰ ਆ ਅੱਪਰਾ ਇਲਾਕੇ ਦੇ ਲਈ ਤੇ ਆਸ-ਪਾਸ ਦੇ ਲੋਕਾਂ ਲਈ, ਜਿਹੜੇ ਲੁਧਿਆਣੇ ਤੋਂ ਜਾਂ ਹੋਰ ਸ਼ਹਿਰਾਂ ਤੋਂ, ਪਿੰਡਾਂ ਤੋਂ ਅੱਪਰੇ ਨੂੰ ਆਉਂਦੇ ਆ, ਉਹਨਾਂ ਲਈ ਬੜੀ ਵੱਡੀ ਇਹ ਖਬਰ ਆ ਕਿ ਜਿਹੜਾ ਪੁਲ ਆ ਡਬਲ ਬਣ ਜਾਣਾ। ਤੇ ਪਹਿਲਾਂ ਇੱਥੋਂ ਕਰਕੇ ਖਤਰਾ, ਜਿਹੜੇ ਨਵੇਂ ਲੋਕ ਆਉਂਦੇ ਸੀ ਉਹਨਾਂ ਨੂੰ ਇੱਕਦਮ ਘੁੱਟਵਾਂ ਜਿਹਾ ਜਦੋਂ ਪੁਲ ਆਉਂਦਾ ਸੀ ਮੂਹਰੇ, ਪਤਾ ਨਹੀਂ ਲੱਗਦਾ ਸੀ ਕਿੱਧਰ ਜਾਈਏ, ਤੇ ਜਿਹਦੇ ਕਰਕੇ ਬੜੀ ਪਰੇਸ਼ਾਨੀ ਆਉਂਦੀ ਸੀ ਸਾਰਿਆਂ ਨੂੰ। ਇਸ ਕਰਕੇ ਇਹ ਆਪਾਂ ਅੱਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਖਬਰ। ਨਗਰ ਤੋਂ ਅੱਪਰਾ ਦੇ ਵਿਚਕਾਰ ਖਾਨਪੁਰ ਨਹਿਰ ਦੇ ਉੱਤੇ ਪੁਲ ਜਿਹੜਾ ਸਿੰਗਲ ਸੀ, ਉਹ ਡਬਲ ਹੋ ਗਿਆ ਤੇ 15 ਕੁ ਦਿਨਾਂ ਦੇ ਵਿੱਚ ਕਹਿੰਦੇ ਇਹ ਪੂਰਾ ਹੋ ਜਾਣਾ।